ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories 'ਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਗੁਰਮਲਕੀਤ ਸਿੰਘ ਕਾਹਲੋਂ ਜੀ ਦੀ ਕਹਾਣੀ ਆਪਣਿਆਂ ਦੇ ਮੋਢੇ ਦੇ ਨਾਲ। ਕਾਹਲੋਂ ਜੀ ਬਹੁਤ ਹੀ ਸੁਹਿਰਦ ਸੁਲਝੇ ਹੋਏ ਕਹਾਣੀਕਾਰ ਹਨ, ਜੋ ਆਪਣੀਆਂ ਕਹਾਣੀਆਂ ਵਿੱਚ ਸਮਾਜਿਕ ਤਾਣੇ-ਬਾਣੇ ਤੇ ਮਨੁੱਖੀ ਭਾਵਨਾਵਾਂ ਨੂੰ ਬਹੁਤ ਹੀ ਵਿਲੱਖਣਤਾ ਦੇ ਨਾਲ ਬੁਣਦੇ ਹਨ। ਅਕਸਰ ਹੀ ਉਹਨਾਂ ਦੀਆਂ ਕਹਾਣੀਆਂ ਅਖਬਾਰਾਂ ਦੀ ਸ਼ਾਨ ਬਣਦੀਆਂ ਹਨ ਤੇ ਪੰਜਾਬੀ ਟ੍ਰਿਬਿਊਨ ਵਿੱਚ ਵੀ ਉਹਨਾਂ ਦੀਆਂ ਤਕਰੀਬਨ ਸਾਰੀਆਂ ਹੀ ਕਹਾਣੀਆਂ ਛਪ ਚੁੱਕੀਆਂ ਹਨ। ਤਾਂ ਪੇਸ਼ ਹੈ ਉਹਨਾਂ ਦੀ ਬਿਲਕੁਲ ਨਵੀਂ ਕਹਾਣੀ ਆਪਣਿਆਂ ਦੇ ਮੋਢੇ। ਸਦੀ ਦੇ ਹਾੜ ਸਿਆਲ ਪਿੰਡੇ ਤੇ ਹੰਢਾ ਕੇ ਰੱਬ ਨੂੰ ਪਿਆਰੇ ਹੋਏ ਭੋਲਾ ਸਿੰਘ ਫੌਜੀ ਦੇ ਸਸਕਾਰ ਲਈ ਚਾਰ ਜਣੇ ਅਰਥੀ ਚੁੱਕ ਕੇ ਤੁਰਨ ਲੱਗੇ ਸੀ। 60 ਤੋਂ ਟੱਪਿਆ ਉਸ ਦਾ ਪੁੱਤਰ ਮੰਗਾ ਤੇਜ਼ੀ ਨਾਲ ਤੁਰਦਾ ਮੂਹਰੇ ਆਣ ਖੜੋਤਾ ਤੇ ਪਾਲੇ ਨੂੰ ਪਾਸੇ ਹੋਣ ਦਾ ਇਸ਼ਾਰਾ ਕਰਕੇ ਅਰਥੀ ਨੂੰ ਮੋਢਾ ਦੇਣ ਲਈ ਝੁਕਿਆ। ਸਭ ਦੀ ਹੈਰਾਨੀ ਕੁਦਰਤੀ ਸੀ। ਕਿਤੇ ਠੇਡਾ ਖਾ ਕੇ ਹੀ ਨਾ ਡਿੱਗ ਪਵੇ, ਸਵਾਲ ਕਈਆਂ ਦੇ ਮਨ 'ਚ ਉੱਭਰਿਆ। ਖੁਦ ਬਨੌਟੀ ਲੱਤ ਸਹਾਰੇ ਤੁਰਦਾ ਤੇ ਸੱਜੇ ਹੱਥ ਦਾ ਕੰਮ ਵੀ ਖੱਬੇ ਤੋਂ ਲੈਂਦੇ ਬਜ਼ੁਰਗ ਵੱਲੋਂ ਮੋਢਾ ਦੇਣ ਤੇ ਉਹ ਹੈਰਾਨ ਸੀ। ਪਰ ਉਸਨੇ ਪਿਓ ਨੂੰ ਖੁਦ ਤੋਰ ਕੇ ਆਉਣ ਦਾ ਹੌਸਲਾ ਇਕੱਠਾ ਕਰ ਲਿਆ ਸੀ। ਪਾਲੇ ਨੇ ਮਾਸੜ ਨਾਲ ਜਿੱਦ ਕਰਨੀ ਠੀਕ ਨਾ ਸਮਝੀ ਤੇ ਉਹ ਨਾਲ-ਨਾਲ ਹੋ ਕੇ ਚੱਲਣ ਲੱਗਾ। ਜੈਲਦਾਰਾਂ ਦੇ ਨਿਆਈਂ ਵਾਲੇ ਖੇਤਾਂ ਕੋਲੋਂ ਲੰਘਦੇ ਪਹੇ ਦੇ ਮੋੜ ਵਾਲੇ ਸ਼ਮਸ਼ਾਨ ਘਾਟ 'ਚ ਸਸਕਾਰ ਦੀਆਂ ਤਿਆਰੀਆਂ ਉਹ ਕਰ ਆਏ ਸੀ। ਬਾਕੀ ਤਿੰਨੇ ਮੋਢੇ ਰਸਤੇ ਵਿੱਚ ਬਦਲੇ ਜਾ ਰਹੇ ਸੀ, ਪਰ ਪਾਲੇ ਦਾ ਮਾਸੜ ਉਸ ਦੇ ਕਹਿਣ ਤੇ ਵੀ ਪਾਸੇ ਨਾ ਹੋਇਆ। ਉਸ ਨੂੰ ਤੁਰਦਿਆਂ ਵੇਖ ਲੱਗਦਾ ਸੀ ਜਿਵੇਂ ਬਨੌਟੀ ਲੱਤ ਵਿੱਚ ਜਾਨ ਪੈ ਗਈ ਤੇ ਕੱਟੀ ਹਥੇਲੀ ਸਾਲਮ ਹੱਥ ਬਣ ਗਈ ਹੋਵੇ। ਪਿੱਛੇ ਤੁਰੇ ਜਾਂਦੇ ਲੋਕਾਂ ਦੇ ਚੇਤਿਆਂ 'ਚੋਂ ਭੋਲਾ ਸਿੰਘ ਵੱਲੋਂ ਕੀਤੇ ਚੰਗੇ ਕੰਮ ਉੱਭਰ ਰਹੇ ਸੀ। ਉਸ ਦਾ ਸਦੀ ਤੱਕ ਪੁੱਜਣਾ ਉਸ ਦੀ ਚੰਗਿਆਈਆਂ ਦਾ ਸਬੂਤ ਸੀ। ਵਾਹਿਗੁਰੂ ਨੇ ਉਸ ਨੂੰ ਸੋਹਣੀ ਤੇ ਲੰਮੀ ਔਧ ਪੁਗਾਉਣ ਤੋਂ ਬਾਅਦ ਆਪਣੇ ਚਰਨਾਂ 'ਚ ਨਿਵਾਸ ਦੇਣ ਲਈ ਸੱਦਿਆ ਦਾ ਖਿਆਲ ਸਭ ਨੂੰ ਉਸ ਵਰਗਾ ਬਣਨ ਲਈ ਉਕਸਾਉਣ ਲੱਗਾ। ਫੌਜੀ ਨੂੰ ਪਿੰਡੋਂ ਅੰਤਿਮ ਸਫ਼ਰ ਤੇ ਆਉਂਦੇ ਵੇਖ ਖੁੰਡੇ ਉੱਪਰੋਂ ਹੱਥ ਜੋੜ ਕੇ ਖੜ੍ਹਾ ਜੈਲਦਾਰ ਕੋਲ ਆਉਣ ਤੇ ਨਾਲ ਰਲ ਗਿਆ। ਟਿਕਾਣੇ ਪਹੁੰਚ ਕੇ ਅਰਥੀ ਨੂੰ ਚਿਣੀਆਂ ਲੱਕੜਾਂ ਤੇ ਰੱਖਣ ਵੇਲੇ ਮੰਗਾ ਸਿੰਘ ਹੱਥ ਪਵਾਉਣ ਲੱਗਾ। ਡੇਢ ਹੱਥ ਨਾਲ ਲੱਕੜਾਂ ਚੁੱਕ ਕੇ ਉਹ ਬਾਪੂ ਉੱਪਰ ਰੱਖਦਾ ਰਿਹਾ। ਬਨੌਟੀ ਲੱਤ ਦੇ ਭਾਰ ਝੱਲਣ ਦਾ ਡਰ ਉਸ ਦੇ ਚੇਤੇ 'ਚੋਂ ਵਿਸਰ ਗਿਆ ਸੀ। ਭਾਈ ਜੀ ਨੇ ਫੌਜੀ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਦੀ ਅਰਦਾਸ ਕੀਤੀ। ਬਲਦੇ ਕੱਖ ਫੜ ਕੇ ਚਿਖਾ ਦੇ ਗਿਰਦ ਘੁੰਮਦਿਆਂ ਉਹ ਮਨ ਤੇ ਕਾਬੂ ਨਾ ਪਾ ਸਕਿਆ। ਮਨ 'ਚੋਂ ਦਰਦ ਦਾ ਉਬਾਲ ਬਣ ਕੇ ਨਿਕਲੀ ਪੁੱਬ ਨੇ ਸਭ ਦੀਆਂ ਅੱਖਾਂ ਚੋਣ ਲਾ ਦਿੱਤੀਆਂ। ਉਸ ਲਈ ਖੜ੍ਹਨਾ ਔਖਾ ਹੋ ਗਿਆ। ਉਸ ਨੂੰ ਲੱਗਿਆ ਜਿਵੇਂ ਸਿਰ ਦੀ ਛਾਂ ਤੋਂ ਵਾਂਝਾ ਹੋ ਗਿਆ ਹੋਏ। ਸ਼ਿੰਦੇ ਨੇ ਉਸ ਨੂੰ ਫੜ ਕੇ ਰੁੱਖ ਦੀ ਛਾਵੇਂ ਬਹਾਇਆ ਤੇ ਪਾਣੀ ਪਿਲਾਇਆ। ਬਲਦੀ ਚਿਤਾ ਵੱਲ ਵੇਖਦਿਆਂ ਉਸ ਨੂੰ ਖੁਦ ਪਤਾ ਨਾ ਲੱਗਾ ਕਿ ਕਦ ਉਹ 50 ਸਾਲ ਪਿੱਛੇ ਚਲਾ ਗਿਆ ਤੇ ਹੱਡ ਬੀਤੀਆਂ ਦੇ ਦ੍ਰਿਸ਼ ਫਿਲਮ ਬਣ ਕੇ ਉਸ ਦੀਆਂ ਅੱਖਾਂ ਮੂਹਰੇ ਘੁੰਮਣ ਲੱਗ ਪਏ।
ਉਸ ਦਾ ਬਾਪ ਫੌਜੀ ਸੀ, ਜਿਸ ਨੇ 20 ਕੁ ਸਾਲ ਦੀ ਨੌਕਰੀ ਦੌਰਾਨ ਪਹਿਲਾਂ ਬਰਮਾ ਦੇ ਜੰਗਲਾਂ ਵਿੱਚ ਕਈ ਦਿਨਾਂ ਦੇ ਫਾਕੇ ਕੱਟੇ ਹੋਏ ਸੀ ਤੇ ਫਿਰ ਕਸ਼ਮੀਰ ਦੀਆਂ ਪਹਾੜੀਆਂ ਦੇ ਬਰਫ਼ ਲੱਦੇ ਤੋਦਿਆਂ ਕੋਲ ਘੁਰਨਿਆਂ ਵਿੱਚ ਪੈ ਕੇ ਜੱਖ ਰਾਤਾਂ ਲੰਘਾਈਆਂ ਸੀ। ਇੱਕ ਵਾਰ ਉਸ ਨੂੰ 4 ਸਾਲ ਘਰ ਜਾਣ ਦੀ ਛੁੱਟੀ ਨਹੀਂ ਸੀ ਮਿਲੀ। ਵਿਆਹ ਦੇ ਕਈ ਸਾਲਾਂ ਬਾਅਦ ਤੱਕ ਉਹਨਾਂ ਦੀ ਝੋਲੀ ਔਲਾਦ ਪੱਖੋਂ ਖਾਲੀ ਸੀ, ਪਰ ਦੋਹਾਂ ਨੇ ਕਦੇ ਇਸ ਦਾ ਝੋਰਾ ਮਨਾਂ ਤੇ ਨਾ ਲਾਇਆ। ਕੋਈ ਪੁੱਛਦਾ ਤਾਂ ਅਕਸਰ ਉਹ ਰੱਬ ਦੀ ਮਰਜ਼ੀ ਕਹਿ ਕੇ ਟਾਲ ਦਿੰਦੇ। ਰੱਬ ਉੱਤੇ ਅਟਲ ਵਿਸ਼ਵਾਸ ਉਹਨਾਂ ਦੇ ਮਨਾਂ ਤੇ ਉਕਰਿਆ ਹੋਇਆ ਸੀ। ਗੁਰਦੁਆਰੇ, ਮੰਦਰ, ਮਸੀਤ ਤੇ ਗਿਰਜਾ ਘਰ ਉਹਨਾਂ ਲਈ ਇੱਕ ਸਮਾਨ ਸਨ। ਕਹਿੰਦੇ ਸਾਰੇ ਰੱਬ ਦੇ ਘਰ ਨੇ, ਦਿੱਖ ਵੱਖਰੀ ਆ, ਫਿਰ ਕੀ ਹੋਇਆ। ਜਿੱਥੇ ਵੀ ਜਾਂਦੇ ਮੱਥਾ ਟੇਕਣ ਲੱਗਿਆਂ ਉਹਨਾਂ ਦੇ ਹੱਥ ਖੁੱਲ੍ਹੇ ਤੇ ਤਲੀਆਂ ਉੱਪਰਲੇ ਪਾਸੇ ਹੁੰਦੀਆਂ। ਕਹਿੰਦੇ ਰੱਬ ਤੋਂ ਮੰਗਣਾ ਹੀ ਆ ਤਾਂ ਝਿਜਕ ਕਾਹਦੀ। ਸਰਹੱਦ ਤੇ ਬੈਠਿਆਂ ਕਦੇ-ਕਦੇ ਭੋਲਾ ਸਿੰਘ ਨੂੰ ਘਰ ਦੀ ਯਾਦ ਸਤਾਉਂਦੀ। ਸੋਚਦਾ, ਸੁਰਜੀਤ ਨੇ ਵਿਆਹ ਇਕੱਲੇ ਰਹਿਣ ਵਾਸਤੇ ਥੋੜ੍ਹਾ ਕਰਾਇਆ ਸੀ। ਪਰ ਰੱਬ ਨੇ ਉਸ ਦੀ ਹੂਕ ਨੇੜੇ ਹੋ ਕੇ ਸੁਣੀ। ਸਰਕਾਰ ਦੀ ਸਕੀਮ ਆਈ, 20 ਸਾਲਾਂ ਵਾਲੇ ਜਿਹੜੇ ਰਿਟਾਇਰ ਹੋਣਾ ਚਾਹੁਣ ਲਿਖ ਕੇ ਦੇਣ। ਭੋਲਾ ਸਿੰਘ ਨੇ ਅਰਜ਼ੀ ਭਰ ਦਿੱਤੀ ਤੇ 2 ਮਹੀਨੇ ਬਾਅਦ ਉਹ ਬਿਸਤਰਾ ਤੇ ਕੱਪ ਪਲੇਟ ਲੈ ਕੇ ਘਰ ਆ ਗਿਆ। ਸਾਲ ਬਾਅਦ ਉਹਨਾਂ ਦੇ ਘਰ ਪੁੱਤ ਨੇ ਜਨਮ ਲਿਆ। ਰੱਬ ਮੂਹਰੇ ਹੱਥ ਅੱਡ ਅੱਡ ਕੇ ਲਿਆ ਸੀ। ਨਾਂ ਰੱਖਿਆ ਮੰਗਾ ਸਿੰਘ। ਮੰਗਾ ਜਵਾਨ ਹੋਇਆ। ਪਿਓ-ਪੁੱਤ ਖੇਤਾਂ 'ਚ ਹੁੰਦੇ ਤਾਂ ਕੰਮ ਨੂੰ ਮੂਹਰੇ ਲਾ ਕੇ ਤੋਰ ਦਿੰਦੇ। ਪਿੰਡ 'ਚ ਉਹਨਾਂ ਦੀ ਠੁੱਕ ਵੱਜ ਗਈ। ਖੁਸ਼ੀਆਂ ਅਜੇ ਵਧਣ ਹੀ ਲੱਗੀਆਂ ਸੀ ਕਿ ਭਾਣਾ ਵਾਪਰ ਗਿਆ। ਪਿੰਡ 'ਚ ਬਿਜਲੀ ਨਵੀਂ-ਨਵੀਂ ਆਈ ਸੀ। ਖੇਤਾਂ ਦੀ ਸਿੰਚਾਈ ਲਈ ਉਹਨਾਂ ਮੋਟਰ ਲਵਾ ਲਈ। ਖੰਭੇ ਤੋਂ ਬਿਜਲੀ ਠੀਕ ਕਰਦਿਆਂ ਮੰਗੇ ਨੂੰ ਜ਼ਬਰਦਸਤ ਕਰੰਟ ਲੱਗਾ। ਖੰਭੇ ਤੋਂ ਅੱਗ ਦੀ ਨੀਲੀ ਲਾਟ ਤੇ ਮੰਗੇ ਦੀ ਡਾਟ ਫੌਜੀ ਦੇ ਅੱਖੀਂ ਤੇ ਕੰਨੀਂ ਪਈ। ਭੱਜ ਕੇ ਕੋਲ ਪਹੁੰਚਾ। ਮੰਗਾ ਬੇਹੋਸ਼ ਸੀ। ਜਾਨ ਬਚਾਉਣ ਲਈ ਡਾਕਟਰਾਂ ਨੂੰ ਉਸ ਦੀ ਸੱਜੀ ਲੱਤ ਗੋਡੇ ਹੇਠੋਂ ਤੇ ਸੱਜਾ ਹੱਥ ਤਲੀ ਤੋਂ ਕੱਟਣਾ ਪਿਆ। ਮੰਗਾ ਅੱਧ ਅਧੂਰਾ ਹੋ ਕੇ ਹਸਪਤਾਲੋਂ ਘਰ ਪਹੁੰਚਾ। ਬਿਜਲੀ ਮੂਹਰੇ ਕੀ ਜ਼ੋਰ ਸੀ, ਡਾਢੇ ਨੇ ਸਾਹਾਂ ਵਾਲੀ ਡੋਰ ਨਹੀਂ ਟੁੱਟਣ ਦਿੱਤੀ। ਰੱਬ ਦੇ ਸ਼ੁਕਰਾਨੇ 'ਚ ਫੌਜੀ ਤੇ ਫੌਜਣ ਦੇ ਮੂੰਹੋਂ ਨਿਕਲਦਾ ਤੇ ਹੱਥ ਜੁੜ ਜਾਂਦੇ। ਕਿਸੇ ਦੱਸ ਪਾਈ ਪੂਨੇ ਨਕਲੀ ਲੱਤਾਂ ਲੱਗਦੀਆਂ। ਪੈਸੇ ਪੱਖੋਂ ਹੱਥ ਖੁੱਲ੍ਹਾ ਸੀ। ਪਿਓ-ਪੁੱਤ ਪੂਨੇ ਗਏ ਤੇ ਮੰਗੇ ਦੀ ਫੌੜੀ ਉੱਥੇ ਹੀ ਸੁੱਟ ਆਏ। ਛੜੀ ਨੂੰ ਸੱਜੇ ਹੱਥ ਦੇ ਅੰਗੂਠੇ 'ਚ ਫਸਾ ਕੇ ਉਹ ਆਪਣੀਆਂ ਲੱਤਾਂ ਤੇ ਤੁਰਦਾ ਘਰ ਪਰਤਿਆ, ਪਰ ਭਾਰੇ ਕੰਮਾਂ ਮੂਹਰੇ ਉਸ ਦੀ ਅਪੰਗਤਾ ਆਣ ਖੜੋਂਦੀ। ਫਿਰ ਵੀ ਉਹ ਹੌਸਲਾ ਨਾ ਹਾਰਦਾ। ਉਹਨਾਂ ਵੱਲ ਵੇਖਦਾ ਜਿਨ੍ਹਾਂ ਦੀਆਂ ਦੋਵੇਂ ਨਹੀਂ ਹੁੰਦੀਆਂ। ਉਹ ਵੀ ਤਾਂ ਜਿਉਂਦੇ ਹੀ ਨੇ। ਮੇਰੇ ਤੇ ਖੱਬੇ ਹੱਥ ਪੈਰ ਦੋਵੇਂ ਚੱਲਦੇ ਨੇ।
ਤੇ ਉਹ ਮਨੋਂ ਤਕੜਾ ਹੋ ਜਾਂਦਾ। ਮੰਗੇ ਦੇ ਮਾਂ-ਬਾਪ ਨੂੰ ਉਸ ਦਾ ਘਰ ਵਸਾਉਣ ਦੀ ਚਿੰਤਾ ਸਤਾਉਂਦੀ। ਉਸ ਦਿਨ ਉਹ ਗੁਰਦੁਆਰੇ ਭਾਈ ਜੀ ਤੋਂ ਕਥਾ ਸੁਣ ਰਹੇ ਸੀ। ਜ਼ਿੰਦਗੀ ਨੂੰ ਚਾਰ ਪਹਿਰਾਂ 'ਚ ਵੰਡਦੇ ਹੋਏ ਬਾਬੇ ਨਾਨਕ ਦੀਆਂ ਸਿੱਖਿਆਵਾਂ ਨੂੰ ਭਾਈ ਜੀ ਵਿਸਥਾਰ ਨਾਲ ਸਮਝਾ ਰਹੇ ਸੀ। ਜ਼ਿੰਦਗੀ ਦੇ ਚੌਥੇ ਪਹਿਰ ਦੇ ਵਿਸਥਾਰ ਉੱਤੇ ਜ਼ਿਆਦਾ ਜ਼ੋਰ ਦਿੰਦੇ ਭਾਈ ਜੀ ਇੱਕ ਇੱਕ ਗੱਲ ਹਕੀਕਤ ਬਣ ਕੇ ਦੋਹਾਂ ਦੇ ਮਨਾਂ ਉੱਤੇ ਉਕਰੀ ਜਾਣ ਲੱਗ ਪਈ ਸੀ। ਚੌਥੇ ਪਹਿਰੇ ਰਹਿਣ ਕੇ ਵਣਜਾਰਿਆ, ਮਿੱਤਰਾ ਲਾਵੀ ਆਇਆ ਖੇਤ। ਜਾਜਮ ਪਕੜ ਚਲਾਇਆ ਵਣਜਾਰਿਆ, ਮਿੱਤਰਾ ਕਿਸੇ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾਜਮ ਪਕੜ ਚਲਾਇਆ। ਝੂਠਾ ਰੁਦਨ ਹੁਆ ਦਦਆਲੇ, ਖਿਨ ਮੈਂ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ, ਲਾਵੀ ਲੁਣਿਆ ਖੇਤ। ਬਜ਼ੁਰਗ ਅਵਸਥਾ ਵਿੱਚ ਪਹੁੰਚੇ ਫੌਜੀ ਤੇ ਫੌਜਣ ਦੇ ਮਨਾਂ ਵਿੱਚ ਅੰਤ ਨੇੜੇ ਹੋਣ ਦਾ ਅਹਿਸਾਸ ਜਾਗਿਆ। ਬਾਬਾ ਨਾਨਕ ਜੀ, ਇਹ ਤੁਹਾਡਾ ਹੀ ਸੰਦੇਸ਼ ਭਾਈ ਜੀ ਨੇ ਸੁਣਾਇਆ ਕਿ ਅਸੀਂ ਹੁਣ ਆਖਰੀ ਪਹਿਰ 'ਚ ਪਹੁੰਚ ਗਏ ਹਾਂ। ਤੁਸੀਂ ਦੇਰ ਸਵੇਰ ਸਾਡੀ ਹਰ ਗੱਲ ਮੰਨਦੇ ਰਹੇ ਹੋ। ਇਹ ਮੰਗਾ ਸਿਉਂ ਦਿੱਤਾ ਵੀ ਤੁਸੀਂ ਸੀ, ਪਰ ਹੁਣ ਇਸ ਨੂੰ ਜ਼ਿੰਦਗੀ ਜਿਉਣ ਜੋਗਾ ਵੀ ਤੁਸੀਂ ਬਣਾਉਣਾ। ਦੋਹਾਂ ਦੇ ਮਨਾਂ 'ਚੋਂ ਇੱਕੋ ਵੇਲੇ ਅਰਦਾਸ ਹੋਈ। ਕਥਾ ਸਮਾਪਤ ਹੋਈ। ਪ੍ਰਸਾਦ ਲੈ ਕੇ ਮੱਥਾ ਟੇਕਦਿਆਂ ਅੱਡੇ ਹੱਥਾਂ ਨਾਲ ਰੱਬ ਤੋਂ ਉਹੀ ਮੰਗ ਮੰਗੀ। ਘਰ ਪਹੁੰਚੇ ਤਾਂ ਨਾਲ ਦੇ ਪਿੰਡੋਂ ਆਇਆ ਉਹਨਾਂ ਦਾ ਜਾਣਕਾਰ ਮੰਗੇ ਕੋਲ ਬੈਠਾ ਸੀ। ਸੁਰਜੀਤ ਦੇ ਹੱਥਾਂ ਵਿੱਚ ਘੁੱਟਿਆ ਪ੍ਰਸਾਦ ਅਜੇ ਕੋਸਾ ਸੀ। ਮੰਗਾ ਸਿੰਘ ਤੇ ਉਸ ਬੰਦੇ ਨੇ ਹੱਥ ਧੋਤੇ ਤੇ ਸੁਰਜੀਤ ਮੂਹਰੇ ਕੀਤੇ। ਗੁਰਬਾਣੀ ਸੰਦੇਸ਼ 'ਚ ਗੜੁੱਚ ਕੜਾਹ ਦਾ ਕਣ ਕਣ ਨੇ ਦੋਹਾਂ ਦੇ ਮਨਾਂ ਨੂੰ ਆਪਣੇ ਰੰਗ 'ਚ ਰੰਗ ਲਿਆ। ਉਸ ਬੰਦੇ ਨੇ ਮੰਗੇ ਦੇ ਰਿਸ਼ਤੇ ਦੀ ਗੱਲ ਤੋਰੀ। ਲੜਕੀ ਉਸ ਦੀ ਸਾਲੀ ਦੀ ਬੇਟੀ ਸੀ। ਦੋਹਾਂ ਜੀਆਂ ਦੇ ਹੱਥ ਆਪਣੇ ਆਪ ਜੁੜ ਗਏ। ਇੱਕੋ ਵੇਲੇ ਸ਼ੁਕਰਗੁਜ਼ਾਰ ਹੁੰਦੇ ਹੋਏ ਬੋਲੇ, ਬਾਬਾ ਜੀ, ਤੁਸੀਂ ਸਾਡੀ ਖੋਲ ਹੀ ਬੈਠੇ ਸੀ। ਸਾਡੀ ਮੰਗ ਨੂੰ ਇੰਨੀ ਛੇਤੀ ਸਵੀਕਾਰ ਕਰਕੇ ਉਸ ਨੂੰ ਕਾਰਵਾਈ ਲਈ ਅੱਗੇ ਵੀ ਤੋਰ ਦਿੱਤਾ। ਫੌਜੀ ਆਪਣੇ ਫੌਜ ਵਾਲੇ ਲਹਿਜੇ ਵਿੱਚ ਕਦੇ-ਕਦੇ ਰੱਬ ਨਾਲ ਵੀ ਹਾਸਾ ਮਜ਼ਾਕ ਕਰ ਲੈਂਦਾ ਸੀ। ਅਗਲੇ ਦਿਨ ਨਾਲ ਦੇ ਪਿੰਡ ਗੁਰਦੁਆਰੇ 'ਚ ਦੋਹਾਂ ਪਰਿਵਾਰਾਂ ਦੇ ਮਿਲਾਪ ਦਾ ਪ੍ਰੋਗਰਾਮ ਬਣਾ ਕੇ ਬੂਟਾ ਸਿੰਘ ਚਲੇ ਗਿਆ। ਹੈ ਨਾ ਹੈਰਾਨੀ ਵਾਲੀ ਗੱਲ, ਰਿਸ਼ਤੇਦਾਰੀ ਦਾ ਬੂਟਾ ਲਾਉਣ ਵੀ ਬਾਬਾ ਜੀ ਨੇ ਬੂਟਾ ਸਿੰਘ ਨੂੰ ਹੀ ਭੇਜਿਆ। ਸੁਰਜੀਤ ਨੂੰ ਖੁਦ ਪਤਾ ਨਾ ਲੱਗਾ ਉਸਦੇ ਗਦਗਦ ਹੋਏ ਮਨ 'ਚ ਇਹ ਖਿਆਲ ਕਿਵੇਂ ਪੁੰਗਰ ਆਇਆ। ਅਗਲੇ ਦਿਨ ਸਾਰੇ ਗੁਰੂ ਘਰ ਮੂਹਰੇ ਅਰਜ਼ੋਈ ਕਰਕੇ ਗੁਰਦੁਆਰਾ ਹਾਲ ਦੇ ਕੋਨੇ 'ਚ ਜਾ ਬੈਠੇ। ਹੱਥ ਜੋੜਦਿਆਂ ਫੌਜੀ ਨੇ ਗੱਲ ਤੋਰੀ, ਅਸੀਂ ਗੁਰੂ ਘਰ ਦੀ ਹਜ਼ੂਰੀ 'ਚ ਬੈਠੇ ਹਾਂ ਤੇ ਉਹ ਸਾਰਾ ਕੁਝ ਵੇਖ ਰਿਹਾ। ਚੰਗਾ ਹੋਵੇ ਆਪਾਂ ਸੱਚ ਦਾ ਪੱਲਾ ਫੜੀਏ ਤਾਂ ਕਿ ਵਾਹਿਗੁਰੂ ਨੂੰ ਨਿਬੇੜਾ ਕਰਨ 'ਚ ਬਹੁਤੇ ਵਰਕੇ ਨਾ ਫਰੋਲਣੇ ਪੈਣ। ਜੋ ਗੱਲ ਮਨ ਵਿੱਚ ਆਏ ਨਿਝੱਕ ਹੋ ਕੇ ਇੱਕ ਦੂਜੇ ਨੂੰ ਪੁੱਛੋ। ਦੋਹਾਂ ਦੀ ਜ਼ਿੰਦਗੀ ਦੇ ਸਾਥ ਦਾ ਸਵਾਲ ਹੈ। ਗੱਲ ਮੈਂ ਆਪਣੇ ਤੋਂ ਸ਼ੁਰੂ ਕਰਦਾ। ਮੈਨੂੰ ਰਿਸ਼ਤਾ ਮਨਜ਼ੂਰ ਆ। ਕੁੜੀ ਦੇ ਮਾਂ-ਪਿਓ ਨੇ ਹਾਂ ਵਜੋਂ ਸਿਰ ਹਿਲਾ ਦਿੱਤਾ। ਫੌਜੀ ਨੇ ਕੁੜੀ ਦੇ ਮਨ ਦੀ ਟੋਹ ਲਾਉਣੀ ਜ਼ਰੂਰੀ ਸਮਝੀ। ਪਹਿਲਾਂ ਤਾਂ ਕੁਝ ਸੰਗੀ, ਫਿਰ ਸਿਰ ਉੱਚਾ ਕੀਤਾ।
ਤੁਹਾਨੂੰ ਇਹੋ ਸ਼ੱਕ ਹੋਊ ਕਿ ਇਹਨਾਂ ਦੀ ਇੱਕ ਲੱਤ ਤੇ ਅੱਧਾ ਹੱਥ ਨਹੀਂ ਹੈਗਾ। ਕੱਲ੍ਹ ਇਹ ਕੁਝ ਦੱਸਣ ਤੋਂ ਬਾਅਦ ਮਾਸੜ ਜੀ ਤੁਹਾਡੇ ਪਿੰਡ ਗਏ ਸੀ। ਇਹਨਾਂ ਦੀ ਦੂਜੀ ਲੱਤ ਮੈਂ ਬਣਾਂਗੀ ਤੇ ਅਸੀਂ ਦੌੜ ਲਾਇਆ ਕਰਾਂਗੇ। ਨਾਲੇ ਇਹਨਾਂ ਦੇ ਅੰਗ ਕਿਸੇ ਲੜਾਈ ਝਗੜੇ ਜਾਂ ਨਸ਼ਿਆਂ ਦੀ ਭੇਂਟ ਨਹੀਂ ਚੜ੍ਹੇ। ਉਹ ਰੱਬੀ ਭਾਣਾ ਸੀ ਜੋ ਕਿਸੇ ਨਾਲ ਵੀ ਵਾਪਰ ਸਕਦਾ। ਮੈਨੂੰ ਇਹਨਾਂ ਦਾ ਪੱਲਾ ਫੜਨਾ ਮਨਜ਼ੂਰ ਆ। ਕੁੜੀ ਦੀ ਗੱਲ ਨੇ ਮਾਂ-ਪਿਓ ਤੇ ਫੌਜੀ ਸਮੇਤ ਸਾਰਿਆਂ ਦੇ ਸਿਰ ਫਖਰ ਨਾਲ ਉੱਚੇ ਕਰ ਦਿੱਤੇ। ਫਤਿਹ ਦੇ ਜੈਕਾਰੇ ਨਾਲ ਹਾਲ ਗੂੰਜ ਉੱਠਿਆ। ਭਾਈ ਜੀ ਨੇ ਮੰਗਣੇ ਦੀ ਅਰਦਾਸ ਕੀਤੀ ਤੇ ਮੁੰਡੇ ਕੁੜੀ ਨੇ ਇੱਕ ਦੂਜੇ ਦੇ ਗਲ ਸਰੋਪੇ ਪਾਏ। ਅਗਲੇ ਮਹੀਨੇ ਵਿਆਹ ਦਾ ਦਿਨ ਤੈਅ ਹੋ ਗਿਆ। ਵਿਆਹ ਦੇ ਸਾਰੇ ਕਾਰਜ ਖੁਸ਼ੀ-ਖੁਸ਼ੀ ਸਿਰੇ ਚੜ੍ਹੇ ਤੇ ਮੰਗੇ ਦੀ ਵਹੁਟੀ ਬਣ ਕੇ ਆਈ ਪ੍ਰੀਤ ਦੇ ਪੈਰ ਉਸ ਘਰ 'ਚ ਪੈਂਦੇ ਹੀ ਅੱਜ ਹੋਰ ਕੱਲ੍ਹ ਹੋਰ ਹੋਣਾ ਸ਼ੁਰੂ ਹੋ ਗਿਆ। ਫੌਜੀ ਫੌਜਣ ਗੁਰਦੁਆਰੇ ਜਾਣ ਲੱਗਦੇ। ਪ੍ਰੀਤ ਪਹਿਲਾਂ ਤਿਆਰ ਹੁੰਦੀ। ਮੰਗਾ ਸਿੰਘ ਨੂੰ ਬਲਦਾਂ ਵਾਲਾ ਹਲ ਵਾਹੁਣ 'ਚ ਔਖ ਹੁੰਦੀ ਸੀ। ਪ੍ਰੀਤ ਦੇ ਜ਼ੋਰ ਦੇਣ ਤੇ ਟਰੈਕਟਰ ਖਰੀਦ ਲਿਆ ਗਿਆ। ਬਣਾਉਟੀ ਲੱਤ ਸਾਈਕਲ ਦੇ ਪੈਡਲ ਤੇ ਭਾਰ ਨਹੀਂ ਸੀ ਪਾ ਸਕਦੀ। ਘਰ 'ਚ ਸਕੂਟਰ ਆਣ ਖੜੋਤਾ। ਖੇਤਾਂ 'ਚ ਬੀਜ ਜਾਂ ਖਾਦ ਦਾ ਛੱਟਾ ਦੇਣਾ ਹੁੰਦਾ, ਪ੍ਰੀਤ ਝੋਲੀ ਬੰਨ੍ਹ ਕੇ ਖੇਤ ਗਾਹੁਣ ਤੁਰ ਪੈਂਦੀ। ਜੇ ਬਿਜਲੀ ਦੀ ਵਾਰੀ ਰਾਤ ਨੂੰ ਹੁੰਦੀ ਤਾਂ ਉਹ ਕਹੀ ਮੋਢੇ ਤੇ ਰੱਖ ਕੇ ਨੱਕੇ ਮੋੜਨ ਪਤੀ ਦੇ ਮੂਹਰੇ ਤੁਰਦੀ। ਛੋਟਾ-ਮੋਟਾ ਹਰ ਕੰਮ ਪਤੀ ਤੋਂ ਪੁੱਛ ਕੇ ਕਰਦੀ ਤਾਂ ਕਿ ਮੰਗਾ ਸਿੰਘ ਦੇ ਮਨ 'ਚ ਕਿਤੇ ਹੀਨ ਭਾਵਨਾ ਨਾ ਆਏ ਕਿ ਪ੍ਰੀਤ ਨੇ ਉਸ ਤੇ ਤਰਸ ਕਰਕੇ ਰਿਸ਼ਤਾ ਮਨਜ਼ੂਰ ਕੀਤਾ ਸੀ। ਪਤੀ ਤੇ ਸੱਸ ਸਹੁਰੇ ਮੂਹਰੇ ਜੀ ਜੀ ਕਰਦੀ ਦੀ ਜੀਭ ਨਾ ਥੱਕਦੀ। ਸੱਸ ਦੇ ਹੱਥੋਂ ਝਾੜੂ ਫੜ ਕੇ ਆਪ ਫੇਰਨ ਲੱਗਦੀ। ਫੌਜੀ ਨੂੰ ਪਿਆਸ ਬਾਅਦ ਚੋਂ ਲੱਗਦੀ, ਠੰਡੇ ਪਾਣੀ ਦਾ ਗਲਾਸ ਉਸ ਦੇ ਕੋਲ ਪਹਿਲਾਂ ਰੱਖਿਆ ਹੁੰਦਾ। ਭੁਲੱਕੜ ਹੋ ਗਈ ਹੋਈ ਸੱਸ ਵੱਲੋਂ ਕੋਈ ਗੱਲ ਦੁਹਰਾਈ ਜਾਣ ਤੇ ਵੀ ਉਹ ਇਉਂ ਕੰਨ ਲਾ ਕੇ ਸੁਣਦੀ ਜਿਵੇਂ ਪਹਿਲੀ ਵਾਰ ਸੁਣ ਰਹੀ ਹੋਵੇ। ਕੋਈ ਦਿਨ ਤਿਉਹਾਰ ਹੁੰਦਾ, ਨਣਦ ਦੇ ਸੰਧਾਰੇ ਦੀ ਤਿਆਰੀ ਪਹਿਲਾਂ ਹੋਈ ਹੁੰਦੀ। ਦੋਹਤੀ ਦਾ ਵਿਆਹ ਆਇਆ, ਨਾਨਕ ਛੱਕ ਵੇਖ ਕੇ ਪਿੰਡ ਵਾਲੇ ਹੈਰਾਨ ਰਹਿ ਗਏ। ਪੇਕੇ ਜਾਂਦੀ ਤਾਂ ਸਕੂਟਰ ਤੇ ਮੰਗਾ ਸਿੰਘ ਦੇ ਪਿੱਛੇ ਬੈਠਦੀ। ਸ਼ਹਿਰ ਦਾ ਕੰਮ ਹੁੰਦਾ, ਮਨ 'ਚ ਭਰੋਸਾ ਬਣਾਉਣ ਲਈ ਪਤੀ ਨੂੰ ਇਕੱਲਿਆਂ ਭੇਜਦੀ। ਸੱਸ ਪੇਕੇ ਜਾਂਦੀ ਤਾਂ ਉਸਦੇ ਭਤੀਜਿਆਂ ਦੇ ਬੱਚਿਆਂ ਲਈ ਸਮਾਨ ਨਾਲ ਬੈਗ ਭਰਿਆ ਹੁੰਦਾ। ਪਿੰਡ 'ਚ ਹਰ ਵਰਤੋਂ ਵਿਹਾਰ ਲਈ ਸੱਸ ਨੂੰ ਮੂਹਰੇ ਲਾਉਂਦੀ। ਫੌਜੀ ਨਾਲ ਖਾਰ ਖਾਂਦੇ ਲੋਕਾਂ ਦੇ ਘਰੀਂ ਵੀ ਪ੍ਰੀਤ ਦੀਆਂ ਸਿਫਤਾਂ ਹੋਣ ਲੱਗੀਆਂ। ਚੰਗੀ ਔਰਤ ਦੀ ਉਦਾਹਰਨ ਦੇਣ ਲੱਗਿਆਂ ਪਿੰਡ ਦੇ ਲੋਕਾਂ ਨੂੰ ਪ੍ਰੀਤ ਚੇਤੇ ਆਉਣ ਲੱਗਦੀ। ਦਿਨ ਲੰਘਦੇ ਗਏ। ਪ੍ਰੀਤ ਨੇ ਦੋ ਲੜਕਿਆਂ ਨੂੰ ਜਨਮ ਦਿੱਤਾ। ਸੁਰਿੰਦਰ ਤੋਂ ਛਿੰਦਾ ਬਣ ਗਿਆ ਵੱਡਾ, ਸਰੀਰ ਪੱਖੋਂ ਹੱਟਾ-ਕੱਟਾ ਨਿਕਲਿਆ। ਮਾਪਿਆਂ ਉਸ ਦੀ ਸਕੂਲੀ ਪੜ੍ਹਾਈ ਕਰਵਾ ਕੇ ਖੇਤੀ ਦੇ ਕੰਮ ਲਾ ਲਿਆ, ਪਰ ਛੋਟੇ ਜਸਵਿੰਦਰ ਨੂੰ ਪੜ੍ਹਾਈ 'ਚ ਹੁਸ਼ਿਆਰ ਹੋਣ ਕਰਕੇ ਜਿੰਨਾ ਮਰਜ਼ੀ ਪੜ੍ਹ ਲੈ ਦੀ ਖੁੱਲ੍ਹ ਦੇ ਦਿੱਤੀ।
ਪੋਤਿਆਂ ਦੇ ਮੂੰਹ ਚੁੰਮਣ ਦੀਆਂ ਇੱਛਾਵਾਂ ਪੂਰੀਆਂ ਕਰਕੇ ਫੌਜਣ ਚੱਲ ਵਸੀ ਤੇ ਫੌਜੀ ਅਧਰੰਗ ਦਾ ਸ਼ਿਕਾਰ ਹੋ ਗਿਆ। ਪ੍ਰੀਤ ਨੂੰ ਸਹੁਰੇ ਦੀ ਸੇਵਾ ਸੰਭਾਲ 'ਚ ਜ਼ਿਆਦਾ ਧਿਆਨ ਦੇਣਾ ਪੈਂਦਾ। ਘਰ ਵਿੱਚ ਜੀਆਂ ਦੀ ਬਰਕਤ ਦੇ ਨਾਲ ਪ੍ਰੀਤ ਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਹੁੰਦੀਆਂ ਗਈਆਂ। ਹਿੰਮਤ ਹਾਰਨਾ ਤਾਂ ਮੰਗਾ ਸਿੰਘ ਦੇ ਸੁਭਾਅ 'ਚ ਨਹੀਂ ਸੀ, ਪਰ ਉਮਰ ਦੇ ਤਕਾਜ਼ੇ ਕਾਰਨ ਉਹ ਪਹਿਲਾਂ ਵਰਗੀ ਭੱਜ ਦੌੜ ਨਾ ਕਰ ਸਕਦਾ। ਸ਼ਿੰਦਾ ਜਵਾਨ ਹੋ ਗਿਆ। ਰਿਸ਼ਤੇ ਤਾਂ ਉਸਨੂੰ 20ਵੇਂ ਸਾਲ ਤੋਂ ਪਹਿਲਾਂ ਆਉਣ ਲੱਗ ਪਏ ਸੀ, ਪਰ ਪ੍ਰੀਤ ਦਾ ਮਨ ਸੀ ਪੁੱਤ ਭਰ ਜਵਾਨ ਤੇ ਜ਼ਿੰਮੇਵਾਰੀਆਂ ਸੰਭਾਲਣ ਜੋਗਾ ਹੋ ਜਾਏ। 22ਵੇਂ ਸਾਲ 'ਚ ਉਹਦਾ ਵਿਆਹ ਕਰ ਦਿੱਤਾ ਤੇ ਪ੍ਰੀਤ ਨੇ ਆਉਂਦੇ ਸਾਰ ਨੂੰਹ ਨੂੰ ਘਰ ਦੀਆਂ ਚਾਬੀਆਂ ਸੌਂਪ ਦਿੱਤੀਆਂ। ਸਾਰਾ ਲੈਣ ਦੇਣ ਉਸੇ ਹੱਥੋਂ ਕਰਾਉਣ ਲੱਗੀ। ਪਿੰਕੀ ਵੀ ਸੱਸ ਦੇ ਮਾਨ ਤਾਨ 'ਚ ਕਸਰ ਨਾ ਛੱਡਦੀ। ਪ੍ਰੀਤ ਨੂੰ ਆਪਣੇ ਦਿਨ ਯਾਦ ਆਉਂਦੇ। ਜ਼ਿੰਮੇਵਾਰੀ ਨਿਭਾਉਂਦੀ ਪਿੰਕੀ ਨੂੰ ਵੇਖ ਕੇ ਆਂਢੀ ਗੁਆਂਢੀ ਪ੍ਰੀਤ ਬਾਰੇ ਕਹਿੰਦੇ, ਬਈ ਚਾਚੀ ਨੇ ਤਾਂ ਜੋ ਬੀਜਿਆ ਸੀ ਉਹੀ ਵੱਢ ਰਹੀ ਆ। ਜਿਹੋ ਜਿਹੀ ਦੇਵੀ ਆਪ ਸੀ, ਰੱਬ ਨੇ ਨੂੰਹ ਵੀ ਉਸੇ ਵਰਗੀ ਦੇ ਦਿੱਤੀ। ਪਿੰਡ ਦੀਆਂ ਨਗੂਚਣਾਂ ਨੂੰ ਉਸ ਘਰ 'ਚੋਂ ਕੋਈ ਮਾੜੀ ਗੱਲ ਨਾ ਲੱਭਦੀ, ਤਾਂ ਉਸ ਨੂੰ ਕਿਸੇ ਜੀਅ ਦੇ ਰੰਗ ਤੇ ਕਿਸੇ ਦੇ ਕੱਦ ਬਾਰੇ ਗੱਲ ਬਣਾ ਕੇ ਆਪਣਾ ਝੱਸ ਪੂਰਾ ਕਰਨਾ ਪੈਂਦਾ। ਸੌਖੀ ਤਾਂ ਪ੍ਰੀਤ ਦੀ ਨਣਦ ਬਥੇਰੀ ਸੀ, ਪਰ ਪ੍ਰੀਤ ਜਾਣਦੀ ਸੀ ਕਿ ਕੁੜੀਆਂ ਨੂੰ ਪੇਕਿਆਂ ਦੀ ਝਾਕ ਹੁੰਦੀ ਹੈ। ਇਹ ਗੱਲ ਉਸਨੇ ਪਿੰਕੀ ਨੂੰ ਵੀ ਸਮਝਾ ਦਿੱਤੀ। ਵੀਰੋ ਭੂਆ ਜਦ ਵੀ ਆਉਂਦੀ, ਪਿੰਕੀ ਉਸਨੂੰ ਹਫ਼ਤਾ ਮੁੜਨ ਨਾ ਦਿੰਦੀ। ਨਿੱਕਾ ਜਿਹਾ ਬੈਗ ਲੈ ਕੇ ਆਈ ਭੂਆ ਦੇ ਹੱਥ ਦੋ ਭਰੇ ਹੋਏ ਬੈਗ ਫੜਾ ਕੇ ਤੋਰਦੀ ਤੇ ਬੱਸ ਅੱਡੇ ਤੱਕ ਛੱਡਣ ਜਾਂਦੀ। ਪੋਤ ਨੂੰਹ ਵੱਲੋਂ ਘਰ ਦੀ ਸੰਭਾਲ ਤੋਂ ਖੁਸ਼ ਫੌਜੀ ਦੀਆਂ ਅੱਖਾਂ ਭਰ ਆਉਂਦੀਆਂ। ਫੌਜਣ ਉਸ ਦੀਆਂ ਅੱਖਾਂ ਮੂਹਰੇ ਆਣ ਖੜਦੀ। ਤੁਹਾਨੂੰ ਕਹਿੰਦੀ ਹੁੰਦੀ ਸੀ ਨਾ, ਵਾਹਿਗੁਰੂ ਦੇਣ ਲੱਗਿਆਂ ਗਿਣਤੀ ਨਹੀਂ ਕਰਦਾ, ਬਸ ਨਿਸ਼ਚਾ ਚਾਹੀਦਾ। ਉਹ ਵੇਖ ਲਓ, ਕਸਰ ਤਾਂ ਪ੍ਰੀਤ ਨੇ ਵੀ ਕੋਈ ਨਹੀਂ ਸੀ ਛੱਡੀ, ਪਰ ਆ ਪਿੰਕੀ ਉਸ ਨੂੰ ਪਿੱਛੇ ਛੱਡੀ ਜਾਂਦੀ ਆ। ਤੇ ਫੌਜੀ ਦੇ ਹੱਥ ਰੱਬ ਦੇ ਸ਼ੁਕਰਾਨੇ 'ਚ ਜੁੜ ਜਾਂਦੇ ਤੇ ਮੂੰਹੋਂ ਇਹੀ ਬੋਲ ਹੁੰਦਾ, ਤੂੰ ਤੇ ਕਾਹਲ ਹੀ ਕਰ ਗਈ, ਜੇ ਇਹ ਕੁਝ ਵੇਖਣ ਦੀ ਉਡੀਕ ਕਰ ਲੈਂਦੀ ਤਾਂ ਆਪਾਂ ਇੱਥੋਂ ਇਕੱਠੇ ਜਾਂਦੇ ਤੇ ਹੱਥ ਜੋੜ ਕੇ ਧਰਮਰਾਜ ਮੂਹਰੇ ਖੜ੍ਹ ਕੇ ਉਸ ਦਾ ਸ਼ੁਕਰਾਨਾ ਕਰਦੇ। ਤੇ ਉਹ ਐਨਕਾਂ ਲਾਹ ਕੇ ਪਾਸੇ ਰੱਖਦਾ ਤੇ ਰੁਮਾਲ ਫੜ ਕੇ ਅੱਖਾਂ ਪੂੰਝਣ ਲੱਗ ਪੈਂਦਾ। ਥੋੜ੍ਹਾ ਸੰਭਲਦਾ ਤਾਂ ਹੋਰ ਇੱਛਾ ਆਣ ਖੜ੍ਹਦੀ। ਅਜੇ ਤੇ ਜੱਸੇ ਨੂੰ ਵੀ ਘੋੜੀ ਚੜ੍ਹਦਿਆਂ ਵੇਖਣਾ, ਬਸ ਉਸ ਦੀ ਪੜ੍ਹਾਈ ਪੂਰੀ ਹੋ ਜੇ, ਫਿਰ ਮੰਗੇ ਤੇ ਪ੍ਰੀਤ ਨੂੰ ਕਹੂੰ ਉਸ ਲਈ ਆਏ ਪਹਿਲੇ ਰਿਸ਼ਤੇ ਵਾਲਿਆਂ ਨੂੰ ਹਾਂ ਕਰ ਦੇਣ। ਜਿਹੜਾ ਵੀ ਕੋਈ ਰਿਸ਼ਤਾ ਲੈ ਕੇ ਆਊ, ਮੁੰਡੇ ਦੀ ਪੜ੍ਹਾਈ ਵੱਲ ਵੇਖ ਕੇ ਹੀ ਆਊ। ਤੇ ਨਾਲੋਂ ਨਾਲ ਉਹ ਆਪਣੇ ਮਨ ਨੂੰ ਚੰਗੇ ਰਿਸ਼ਤੇ ਦੀ ਧਰਵਾਸ ਬਣਾ ਲੈਂਦਾ।
ਜੱਸੇ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਲਈ ਸੀ। ਨੌਕਰੀ ਲਈ ਬਥੇਰੇ ਫਾਰਮ ਭਰੇ, ਹਰ ਵਾਰ ਨਿਰਾਸ਼ਾ ਪੱਲੇ ਪੈਂਦੀ। ਕਿਤੇ ਉਸ ਦਾ ਹੱਕ ਪੈਸੇ ਵਾਲੇ ਮਾਰ ਲੈਂਦੇ ਤੇ ਕਿਤੇ ਮੰਤਰੀ ਦੇ ਕੁਝ ਲੱਗਦੇ ਦਾ ਨਾਂ ਚੋਣ ਸੂਚੀ ਵਿੱਚ ਉਸ ਦੇ ਮੂਹਰੇ ਲਿਖ ਲਿਆ ਜਾਂਦਾ। ਪ੍ਰੀਤ ਤੇ ਮੰਗਾ ਸਿੰਘ ਨੂੰ ਰੱਬ ਉੱਤੇ ਆਪਣੇ ਭਰੋਸੇ ਤੇ ਸ਼ੱਕ ਹੋਣ ਲੱਗਦਾ, ਪਰ ਉਹ ਅਣਜਾਣੇ ਵਿੱਚ ਹੋਈ ਗਲਤੀ ਦੇ ਖਾਤੇ ਪਾ ਕੇ ਭਰੋਸਾ ਤੋੜਨ ਵਾਲੀ ਨਿਰਾਸ਼ਾ ਨੂੰ ਉੱਥੇ ਹੀ ਬੰਨ੍ਹ ਮਾਰ ਲੈਂਦੇ। ਪੁੱਤ, ਹੌਸਲਾ ਨਹੀਂ ਹਾਰੀਦਾ। ਤੇਰੀ ਨੌਕਰੀ ਦੀ ਚਿੰਤਾ ਰੱਬ ਨੂੰ ਸਾਡੇ ਤੋਂ ਜ਼ਿਆਦਾ ਹੋਊ। ਜਿੱਥੇ ਠੀਕ ਲੱਗਿਆ ਉਸਨੇ ਆਪੇ ਕੋਈ ਜੁਗਾੜ ਬਣਾ ਦੇਣਾ। ਤੇ ਉਹ ਜੱਸੇ ਦੇ ਹੱਥ ਚਾਹ ਵਾਲਾ ਡੋਲੂ ਫੜਾ ਕੇ ਖੇਤਾਂ ਵੱਲ ਤੋਰ ਦਿੰਦੀ। ਜੱਸੇ, ਇਹ ਵੇਖ, ਤੁਸੀਂ ਤਿੰਨੇ ਪਿਓ-ਪੁੱਤ ਖੇਤਾਂ 'ਚੋਂ ਮਿੱਟੀ ਨਾਲ ਮਿੱਟੀ ਹੁੰਦੇ ਹੋ। ਤੁਹਾਨੂੰ ਇਹ ਥੋੜ੍ਹਾ ਪਤਾ ਕਿ ਮੀਂਹ ਨੇਰੀ ਨੇ ਫਸਲ ਪੱਕਣ ਵੀ ਦੇਣੀ ਆ ਕਿ ਨਹੀਂ। ਤੁਸੀਂ ਤੇ ਸਾਰੇ ਕਿਸਾਨ ਰੱਬ ਤੇ ਭਰੋਸਾ ਰੱਖ ਕੇ ਹੀ ਮਿਹਨਤ ਤੇ ਖਰਚਾ ਕਰੀ ਜਾਂਦੇ ਹੋ। ਬਸ ਨੌਕਰੀ ਬਾਰੇ ਵੀ ਰੱਬ ਤੇ ਇੰਨਾ ਹੀ ਭਰੋਸਾ ਰੱਖ। ਉਸ ਦੇ ਘਰ ਦੇਰ ਹੋ ਜਾਂਦੀ ਆ, ਪਰ ਹਨੇਰ ਨਹੀਂ ਹੁੰਦਾ। ਪਿੰਕੀ ਭਾਬੀ ਦੀ ਗੱਲ ਸੁਣ ਕੇ ਜੱਸੇ ਦੇ ਮਨ ਚੋਂ ਨਿਰਾਸ਼ਾ ਉੱਡ ਜਾਂਦੀ ਤੇ ਉਹ ਟਰੈਕਟਰ ਸਟਾਰਟ ਕਰਕੇ ਰੋਹੀ ਵਾਲੇ ਖੇਤ ਵਾਹੁਣ ਤੁਰ ਪੈਂਦਾ। ਅਗਲੇ ਮਹੀਨੇ ਜੱਸੇ ਨੇ ਫਿਰ ਕਿਸੇ ਨੌਕਰੀ ਲਈ ਅਪਲਾਈ ਕੀਤਾ। ਲਿਖਤੀ ਪ੍ਰੀਖਿਆ ਦਾ ਨਤੀਜਾ ਆਇਆ, ਉਹ ਪਹਿਲੇ ਨੰਬਰ ਤੇ ਸੀ। ਇੰਟਰਵਿਊ ਹੋਈ। ਉਸਨੇ ਹਰੇਕ ਕਮੇਟੀ ਮੈਂਬਰ ਦੇ ਸਵਾਲ ਦਾ ਜਵਾਬ ਬੜੇ ਭਰੋਸੇ ਨਾਲ ਦਿੱਤਾ। ਕੁਝ ਮੈਂਬਰਾਂ ਨੇ ਉਸ ਨੂੰ ਭੜਕਾਉਣ ਤੇ ਕੁਝ ਨੇ ਭਰਮਾਉਣ ਦੇ ਯਤਨ ਕੀਤੇ, ਪਰ ਉਹ ਅਟਲ ਤੇ ਬੇਦਾਗ ਹੋ ਕੇ ਬਾਹਰ ਨਿਕਲਿਆ ਤੇ ਨਿਯੁਕਤੀ ਦੀ ਉਡੀਕ ਕਰਨ ਲੱਗਾ। ਪਰ ਉੱਥੇ ਵੀ ਉਸਦੇ ਹੱਥ ਨਿਰਾਸ਼ਾ ਲੱਗੀ। ਉਸਨੇ ਆਪਣੇ ਵਕੀਲ ਦੋਸਤ ਨਾਲ ਗੱਲ ਕੀਤੀ। ਵਕੀਲ ਨੇ ਅਗਲੇ ਦਿਨ ਨੌਕਰੀ ਵਾਲੇ ਦਸਤਾਵੇਜ਼ ਲੈ ਕੇ ਦਫ਼ਤਰ ਆਉਣ ਲਈ ਕਿਹਾ। ਵਕੀਲ ਨੇ ਸਾਰੇ ਕਾਗਜ਼ ਵੇਖੇ ਤਾਂ ਉਸ ਦੀ ਚੋਣ ਦੇ ਹੱਕ ਵਿੱਚ ਕੇਸ ਫਾਈਲ ਬਣਾ ਕੇ ਹਾਈ ਕੋਰਟ ਵਿੱਚ ਅਗਲੇ ਹਫ਼ਤੇ ਛੁੱਟੀਆਂ ਮੁੱਕਣ ਤੋਂ ਬਾਅਦ ਰਜਿਸਟਰ ਕਰਨ ਲਈ ਰੱਖ ਲਈ। ਜੱਸਾ ਪਿੰਡ ਪਹੁੰਚਿਆ ਤਾਂ ਤੀਜੇ ਦਿਨ ਉਸ ਦੇ ਪਿੰਡ ਮੰਤਰੀ ਦੇ ਆਉਣ ਦੀ ਤਿਆਰੀ ਹੋ ਰਹੀ ਸੀ। ਉਦੋਂ ਤੱਕ ਜੱਸੇ ਨੂੰ ਪਤਾ ਲੱਗ ਚੁੱਕਾ ਸੀ ਕਿ ਜਿਸ ਵਿਅਕਤੀ ਦੀ ਚੋਣ ਲਈ ਉਸ ਨੂੰ ਪਿੱਛੇ ਸੁੱਟਿਆ ਗਿਆ, ਉਹ ਉਸੇ ਮੰਤਰੀ ਦੇ ਸਾਲੇ ਦਾ ਮੁੰਡਾ। ਜੱਸੇ ਨੇ ਮੌਕੇ ਦੀ ਸੱਟ ਮਾਰਨ ਦੀ ਠਾਣ ਲਈ। ਮੰਤਰੀ ਦੀਆਂ ਨਜ਼ਰਾਂ 'ਚ ਚੰਗੇ ਬਣਨ ਲਈ ਵਿਭਾਗੀ ਅਫਸਰਾਂ ਤੇ ਮੁਲਾਜ਼ਮਾਂ ਨੇ ਭੱਜ ਦੌੜ ਕਰਕੇ ਇਕੱਠ ਕੀਤਾ। ਜੱਸੇ ਨੂੰ ਪਤਾ ਸੀ ਕਿ ਮੰਤਰੀ ਕੋਲ ਜਾਣ ਲਈ ਸਕੈਨਰ 'ਚੋਂ ਲੰਘਾਇਆ ਜਾਊ। ਉਸਨੇ ਫਾਈਲ ਦੇ ਕਾਗਜ਼ ਹੱਥ 'ਚ ਫੜਨ ਦੀ ਬਜਾਏ ਕੋਟ ਦੇ ਅੰਦਰਲੇ ਪਾਸੇ ਫਿੱਟ ਕਰ ਲਏ। ਮੰਤਰੀ ਨੇ ਸਟੇਜ ਸੰਭਾਲੀ ਤੇ ਸਰਕਾਰ ਵੱਲੋਂ ਕੀਤੇ ਵਿਕਾਸ ਦੇ ਕੰਮ ਗਿਣਾਏ ਜਾਣ ਹੀ ਲੱਗੇ ਸੀ ਕਿ ਜੱਸੇ ਨੇ ਖੜੋ ਕੇ ਸਵਾਲ ਕਰਨਾ ਚਾਹਿਆ। ਸੁਰੱਖਿਆ ਜੁੰਡਲੀ ਨੇ ਜੱਸੇ ਨੂੰ ਬਿਠਾਉਣ ਦਾ ਯਤਨ ਕੀਤਾ, ਪਰ ਲੋਕਾਂ ਦੇ ਹੱਥ ਹਿਲਦੇ ਵੇਖ ਮੰਤਰੀ ਨੇ ਗਪੌਣ ਭਾਸ਼ਣ ਸਮੇਟ ਕੇ ਜੱਸੇ ਦੀ ਗੱਲ ਸੁਣਨ ਲਈ ਕੋਲ ਬੁਲਾ ਲਿਆ।
ਜਿਵੇਂ ਹੀ ਜੱਸੇ ਨੇ ਹਾਈ ਕੋਰਟ ਵਾਲੀ ਫਾਈਲ ਵਿਖਾਈ, ਮੰਤਰੀ ਗੰਭੀਰ ਹੋ ਗਿਆ। ਉਸਨੇ ਇਹ ਦਲੀਲ ਦੇ ਕੇ ਕਿ ਦਫ਼ਤਰੋਂ ਅਮਲੇ ਤੋਂ ਕੋਈ ਗਲਤੀ ਹੋ ਜਾਂਦੀ ਆ, ਜੱਸੇ ਨੂੰ ਆਪਣੇ ਦਫ਼ਤਰ ਸੱਦ ਲਿਆ। ਮੰਤਰੀ ਨੇ ਜੱਸੇ ਬਾਰੇ ਪੁੱਛ ਪੜਤਾਲ ਕਰ ਲਈ ਕਿ ਉਹ ਪਿੰਡ ਦੇ ਇੱਜ਼ਤਦਾਰ ਤੇ ਸੱਚੀ ਸੁੱਚੀ ਸੋਚ ਵਾਲੇ ਘਰ ਦਾ ਚਿਰਾਗ ਹੈ। ਪਿੰਡ ਦੀਆਂ ਸਾਰੀਆਂ ਵੋਟਾਂ ਖਰਾਬ ਹੋਣ ਦਾ ਖਤਰਾ ਮੰਤਰੀ ਦੀਆਂ ਅੱਖਾਂ ਮੂਹਰੇ ਉੱਘੜ ਆਇਆ। ਜੱਸੇ ਦੀ ਕੁਝ ਨਾਰਾਜ਼ਗੀ ਤਾਂ ਮੰਤਰੀ ਦੇ ਦਫ਼ਤਰ ਵੜਦਿਆਂ ਮਿਲੇ ਸਤਿਕਾਰ ਕਾਰਨ ਜਾਂਦੀ ਰਹੀ, ਕੁਝ ਚਾਹ ਤੇ ਬਿਸਕੁਟਾਂ ਨੇ ਦੂਰ ਕਰਤੀ। ਖੁੰਡ ਮੰਤਰੀ ਨੂੰ ਖੁੜਕ ਗਈ ਸੀ ਕਿ ਜੇ ਹਾਈ ਕੋਰਟ ਨੇ ਉਮੀਦਵਾਰਾਂ ਦੀ ਇੰਟਰਵਿਊ ਵਾਲੀ ਵੀਡੀਓ ਮੰਗਵਾ ਲਈ ਤਾਂ ਉਸ ਦੀ ਸਾਰੀ ਖੇਡ ਖਰਾਬ ਹੋ ਜਾਊ ਤੇ ਸਿਰ 'ਚ ਸਵਾਹ ਵੱਖਰੀ ਪਊ। ਝੰਡੀ ਵਾਲੀ ਕਾਰ ਖੁੱਸਣ ਦਾ ਖਤਰਾ ਵੀ ਉਸ ਦੀਆਂ ਅੱਖਾਂ ਮੂਹਰੇ ਆਣ ਖੜੋਇਆ। ਉਸਨੇ ਜੱਸੇ ਨੂੰ ਭਰੋਸੇ 'ਚ ਲੈ ਕੇ ਉਸ ਦੀ ਨਿਯੁਕਤੀ ਕਰਨ 'ਚ ਭਲਾਈ ਸਮਝੀ। ਗਲਤੀ ਦਾ ਠੀਕਰਾ ਕਲਰਕ ਸਿਰ ਪਾਉਂਦੇ ਹੋਏ ਘੰਟੇ ਕੁ ਵਿੱਚ ਨਿਯੁਕਤੀ ਪੱਤਰ ਜੱਸੇ ਦੇ ਹੱਥ ਫੜਾਇਆ ਤੇ ਕਲਰਕ ਨੂੰ ਸੱਦ ਕੇ ਜੱਸੇ ਤੋਂ ਮੁਆਫੀ ਦਾ ਡਰਾਮਾ ਕਰਵਾ ਦਿੱਤਾ। ਨਿਯੁਕਤੀ ਪੱਤਰ ਲੈ ਕੇ ਮੁੜੇ ਪੁੱਤ ਦੇ ਹੱਥ ਲੱਡੂਆਂ ਦਾ ਡੱਬਾ ਵੇਖ ਪ੍ਰੀਤ ਬਿਨਾਂ ਕੁਝ ਪੁੱਛੇ ਪੁੱਤ ਨੂੰ ਜੱਫੀ 'ਚ ਲੈਂਦਿਆਂ ਬੋਲੀ, ਤੈਨੂੰ ਕਿਹਾ ਸੀ ਨਾ ਕਿ ਵਾਹਿਗੁਰੂ ਬਲਿਹਾਰ ਹੋ ਜਾਏ ਤਾਂ ਆਪੇ ਢੋਅ ਢੁਕਾ ਦਿੰਦਾ। ਬਸ ਉਸ 'ਤੇ ਭਰੋਸਾ ਨਹੀਂ ਟੁੱਟਣ ਦੇਣਾ ਚਾਹੀਦਾ। ਸੱਸ ਦੀ ਆਵਾਜ਼ ਦੇ ਲਹਿਜੇ ਤੋਂ ਹੀ ਪਿੰਕੀ ਨੂੰ ਸਮਝ ਪੈ ਗਈ ਕਿ ਖੁਸ਼ਖਬਰੀ ਹੈ। ਬਾਹਰ ਆਈ ਤਾਂ ਦਿਓਰ ਵੱਲ ਵੇਖ ਕੇ ਉਸ ਨੂੰ ਕੁਝ ਪੁੱਛਣ ਦੀ ਲੋੜ ਨਾ ਪਈ। ਕਾਲਜ ਚੋਂ ਇੰਜੀਨੀਅਰ ਬਣ ਕੇ ਨਿਕਲੇ ਜਸਵਿੰਦਰ ਨੇ ਜੱਸੇ ਤੋਂ ਬਾਠ ਸਾਹਿਬ ਤੱਕ ਦਾ ਸਫ਼ਰ ਤੈਅ ਕਰ ਲਿਆ। ਪਹਿਲੀ ਤਨਖਾਹ ਦਾ ਚੈੱਕ ਲਿਆ ਕੇ ਉਸਨੇ ਮਾਂ ਨੂੰ ਫੜਾਇਆ। ਬੇਸ਼ੱਕ ਪ੍ਰੀਤ ਅਨਪੜ੍ਹ ਸੀ, ਪਰ ਸਮਝਦੀ ਸੀ ਕਿ ਇਹ ਰੰਗ ਬਰੰਗਾ ਕਾਗਜ਼ ਨੋਟਾਂ ਦੀ ਪੰਡ ਹੁੰਦਾ। ਉਸਨੇ ਚੈੱਕ ਮੱਥੇ ਲਾਇਆ। ਪਿੰਕੀ ਤੋਂ ਰੁਪਏ ਲੈ ਕੇ ਗੁਰਦੁਆਰੇ ਪ੍ਰਸਾਦ ਕਰਾਉਣ ਤੁਰ ਪਈ। ਮਹੀਨੇ ਬਾਅਦ ਘਰ ਆਉਣ ਲੱਗੀ ਬੱਝੀ ਰਕਮ ਨਾਲ ਲਹਿਰ ਬਹਿਰ 'ਚ ਵਾਧਾ ਹੋ ਗਿਆ। ਜੱਸੇ ਦੇ ਰਿਸ਼ਤੇ ਦੀਆਂ ਗੱਲਾਂ ਹੋਣ ਲੱਗੀਆਂ। ਉਸ ਦਾ ਮਨ ਪੜ੍ਹੀ ਲਿਖੀ ਪਰ ਘਰੇਲੂ ਕੁੜੀ ਬਾਰੇ ਬਣਿਆ ਹੋਇਆ ਸੀ। ਕਿਹੋ ਜਿਹੀ ਹੋਵੇ, ਇਹ ਜ਼ਿੰਮੇਵਾਰੀ ਉਸਨੇ ਭਰਾ ਭਾਬੀ ਤੇ ਸੁੱਟ ਦਿੱਤੀ, ਪਰ ਸ਼ਰਤ ਰੱਖੀ ਕਿ ਡੈਡੀ ਮੰਮੀ ਨਾਲ ਜਾਣ। ਉਹ ਜਾਣਦਾ ਸੀ ਕਿ ਨਵੀਂ ਪੀੜ੍ਹੀ ਦੀ ਪਰਵਾਜ਼ ਤੇ ਵੱਡਿਆਂ ਦੇ ਲੰਮੇ ਭਵਿੱਖ ਦੀ ਸੋਚ ਦੇ ਸੁਮੇਲ ਚੋਂ ਸਭ ਕੁਝ ਚੰਗਾ ਨਿਕਲਦਾ ਹੁੰਦਾ। ਈਓ ਲੱਗੇ ਮਿਸਟਰ ਬਾਠ ਦੇ ਦੋਸਤ ਨੇ ਆਪਣੀ ਸਾਲੀ ਦੇ ਰਿਸ਼ਤੇ ਦੀ ਦੱਸ ਪਾਈ। ਮੁੱਢਲੀ ਜਾਣਕਾਰੀ ਤੋਂ ਬਾਅਦ ਗੱਲ ਅੱਗੇ ਤੁਰੀ। ਸ਼ੁਰੂਆਤ ਵਜੋਂ ਜਸਵਿੰਦਰ ਸਿੰਘ ਬਾਠ ਦੋਸਤ ਦੇ ਘਰ ਗਿਆ। ਉਸ ਦੀ ਪਤਨੀ ਦੇ ਸੁਭਾਅ ਤੇ ਆਦਤਾਂ ਨੋਟ ਕੀਤੀਆਂ। ਘਰ ਆ ਕੇ ਘਰਦਿਆਂ ਨੂੰ ਵਿਸਥਾਰ ਨਾਲ ਦੱਸਿਆ। 4 ਦਿਨ ਬਾਅਦ ਲੜਕੀ ਵਾਲਿਆਂ ਨੂੰ ਸੱਦਿਆ ਗਿਆ।
ਲੈਣ ਦੇਣ ਵਾਲੇ ਮਾਮਲੇ ਨੂੰ ਪੈਂਦੀ ਸੱਟੇ ਬਾਹਰ ਦਾ ਰਸਤਾ ਵਿਖਾ ਦਿੱਤਾ। ਪ੍ਰੀਤ ਨੇ ਹੋਣ ਵਾਲੀ ਕੁੜਮਣੀ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ। ਲੜਕੀ ਦੇ ਮਾਪੇ ਅਗਲੇ ਐਤਵਾਰ ਸਾਰੇ ਪਰਿਵਾਰ ਨੂੰ ਆਪਣੇ ਘਰ ਆਉਣ ਦਾ ਸੱਦਾ ਦਿੰਦੇ ਹੋਏ ਵੱਡੀ ਉਮੀਦ ਲੈ ਕੇ ਮੁੜੇ। ਚੀਮੇ ਪਿੰਡ ਦੀ ਜੂਹ 'ਚ ਵੜਦੇ ਸਾਰ ਮੰਗਾ ਸਿੰਘ ਨੂੰ ਕੁਝ ਚੰਗਾ ਹੋਣ ਦਾ ਅਹਿਸਾਸ ਹੋਣ ਲੱਗਾ। ਕਾਰ ਲੜਕੀ ਵਾਲਿਆਂ ਦੀ ਹਵੇਲੀ ਦੇ ਬਾਹਰ ਜਾ ਖੜੋਈ। ਭਰਵੇਂ ਸਵਾਗਤ ਦੀ ਤਿਆਰੀ 'ਚੋਂ ਸਮਾਜਿਕ ਮਰਿਆਦਾ ਦੀ ਕਦਰਦਾਨੀ ਝਲਕ ਰਹੀ ਸੀ। ਲੜਕੀ ਆਈ ਤੇ ਸਭ ਤੋਂ ਪਹਿਲਾਂ ਮੰਗਾ ਸਿੰਘ ਤੇ ਪ੍ਰੀਤ ਦੇ ਪੈਰ ਛੂਹੇ ਤੇ ਆਸ਼ੀਰਵਾਦ ਲੈ ਕੇ ਸ਼ਿੰਦੇ ਤੇ ਪਿੰਕੀ ਵੱਲ ਹੋਈ। ਜੁੜੇ ਹੱਥਾਂ ਨਾਲ ਸਿਰ ਨਿਵਾਇਆ। ਪਿੰਕੀ ਨੇ ਆਪਣੇ ਵੱਲ ਝੁਕਣ ਤੋਂ ਪਹਿਲਾਂ ਹੀ ਉੱਠ ਕੇ ਸ਼ੀਤਲ ਨੂੰ ਜੱਫੀ 'ਚ ਲੈ ਕੇ ਆਪਣੇ ਨਾਲ ਬਿਠਾ ਲਿਆ। ਪਰ ਸ਼ੀਤਲ ਨੇ ਜਸਵਿੰਦਰ ਪ੍ਰਤੀ ਸਤਿਕਾਰ ਪ੍ਰਗਟਾਉਣਾ ਨਾ ਭੁੱਲਿਆ ਤੇ ਬੈਠੀ ਨੇ ਹੱਥ ਜੋੜ ਕੇ ਆਪਣੇ ਮਨ ਦੀ ਗੱਲ ਉਸ ਤੱਕ ਪਹੁੰਚਾ ਦਿੱਤੀ। ਬੇਝਿਜਕ ਗੱਲਾਂ ਹੋਈਆਂ। ਜਸਵਿੰਦਰ ਤੇ ਸ਼ੀਤਲ ਨੂੰ ਵੱਖਰੇ ਕਮਰੇ 'ਚ ਬਿਠਾ ਦਿੱਤਾ ਗਿਆ। ਘੰਟੇ ਕੁ ਬਾਅਦ ਬਾਹਰ ਆਏ ਪੁੱਤਰ ਦੇ ਚਿਹਰੇ ਤੋਂ ਹਾਂ ਪੜ੍ਹ ਕੇ ਪ੍ਰੀਤ ਨੇ ਦੂਜੇ ਪਾਸੇ ਬੈਠੀ ਪਿੰਕੀ ਨਾਲ ਸਭ ਅੱਛਾ ਸਾਂਝਾ ਕਰ ਲਿਆ। ਭਾਈ ਸਾਹਿਬ, ਸਾਡੇ ਵੱਲੋਂ ਵਧਾਈਆਂ, ਪਰ ਤੁਹਾਡੀ ਮਰਜ਼ੀ ਪਹਿਲਾਂ। ਜੁੜੇ ਹੱਥਾਂ ਨਾਲ ਮੰਗਾ ਸਿੰਘ ਨੇ ਪਹਿਲ ਕੀਤੀ। ਸਰਦਾਰ ਜੀ, ਅਸੀਂ ਤਾਂ ਮਰਜ਼ੀ ਬਣਾ ਕੇ ਹੀ ਤੁਹਾਨੂੰ ਸੱਦਾ ਦਿੱਤਾ ਸੀ। ਸਰਪੰਚ ਤੇਜਾ ਸਿੰਘ ਚੀਮਾ ਦੀ ਗੱਲ ਸੁਣਦੇ ਹੀ ਵਧਾਈਆਂ ਸਾਂਝੀਆਂ ਹੋਣ ਲੱਗੀਆਂ ਤੇ ਸ਼ੀਤਲ ਦੁਆਲੇ ਜਠਾਣੀ ਦੀਆਂ ਬਾਹਾਂ ਦੀ ਪਕੜ ਕੱਸੀ ਗਈ। ਪ੍ਰੀਤ ਉੱਠੀ ਤੇ ਪਰਸ ਚੋਂ ਵੱਡਾ ਸਾਰਾ ਨੋਟ ਕੱਢ ਕੇ ਸ਼ੀਤਲ ਦੇ ਹੱਥ ਤੇ ਰੱਖ ਦਿੱਤਾ। ਪਿੰਕੀ ਪਹਿਲਾਂ ਹੀ ਤਿਆਰ ਬੈਠੀ ਸੀ। ਰਿਸ਼ਤੇਦਾਰੀ ਦਾ ਮੁੱਢ ਬੱਝ ਗਿਆ। ਉਮੀਦ ਤੋਂ ਚੰਗਾ ਆਪਣਾ ਘਰ ਮਿਲਣ ਦੀ ਖੁਸ਼ੀ ਸ਼ੀਤਲ ਦੇ ਮਨ 'ਚ ਉਛਲਣ ਲੱਗੀ। ਬੇਲੋੜੀਆਂ ਰਸਮਾਂ 'ਚ ਨਾ ਪੈਣ ਤੇ ਸਹਿਮਤੀ ਹੋ ਗਈ। ਨੱਕ ਦੀ ਪਰਵਾਹ ਵਿਸਾਰ ਕੇ ਹੋਰਾਂ ਨੂੰ ਪਿੱਛੇ ਲਾਉਣਾ ਤੈਅ ਹੋ ਗਿਆ। ਸਰਪੰਚ ਨੂੰ ਮੰਗਾ ਸਿੰਘ ਦੀ ਜੱਫੀ 'ਚੋਂ ਅਨੋਖਾ ਨਿੱਘ ਮਹਿਸੂਸ ਹੋਇਆ। ਮਹੀਨੇ ਬਾਅਦ ਵਿਆਹ ਦਾ ਦਿਨ ਮਿੱਥ ਲਿਆ ਗਿਆ ਤੇ ਦੋਹੀਂ ਪਾਸੇ ਤਿਆਰੀਆਂ ਸ਼ੁਰੂ ਹੋ ਗਈਆਂ। ਬਰਾਤੀਆਂ ਦੀ ਸੂਚੀ ਬਣਾ ਕੇ ਕਾਰਾਂ ਬੁੱਕ ਹੋਣ ਲੱਗੀਆਂ। ਫੌਜੀ ਯਾਨੀ ਦਾਦਾ ਜੀ ਦੀ ਸਰੀਰਕ ਹਾਲਤ ਕਰਕੇ ਉਸ ਨੂੰ ਬਰਾਤੀ ਨਾ ਗਿਣਿਆ ਗਿਆ। ਲਾੜੇ ਲਈ ਮਹਿੰਗੀ ਲਿਮੋਜ਼ਿਨ ਬੁੱਕ ਕੀਤੀ ਗਈ। ਵਿਆਹ ਦਾ ਦਿਨ ਆ ਗਿਆ। ਸਭ ਤਿਆਰੀਆਂ ਤੋਂ ਬਾਅਦ ਬਰਾਤ ਰਵਾਨਾ ਹੋਣ ਵਾਲੀ ਸੀ। ਸਾਰੀਆਂ ਕਾਰਾਂ ਘਰ ਨਾਲੋਂ ਲੰਘਦੀ ਪੱਕੀ ਸੜਕ ਤੇ ਕਤਾਰ 'ਚ ਜਾ ਖੜੀਆਂ ਸੀ। ਸ਼ਿੰਦਾ ਗੱਡੀਆਂ ਤੇ ਝਾਤੀ ਮਾਰਦਾ ਮੂਹਰਿਓਂ ਪਿੱਛੇ ਨੂੰ ਆਉਂਦੇ ਹੋਏ ਸਭ ਦਾ ਬੈਠੇ ਹੋਣਾ ਯਕੀਨੀ ਬਣਾ ਰਿਹਾ ਸੀ। ਉਸ ਨੂੰ ਆਪਣਾ ਡੈਡੀ ਆਖਰੀ ਕਾਰ ਤੱਕ ਕਿਸੇ 'ਚ ਨਾ ਦਿਸਿਆ। ਕਿੱਥੇ ਗਏ ਦਾ ਸਵਾਲ ਚਿੰਤਾ ਬਣ ਕੇ ਉਸਦੇ ਮੱਥੇ ਤੇ ਉੱਭਰਿਆ। ਤੇਜ਼ ਕਦਮੀ ਦੁਬਾਰਾ ਸਭ ਕਾਰਾਂ ਵੇਖਣ ਲੱਗਾ। ਪੁੱਤ ਦਾ ਚਿਹਰਾ ਵੇਖ ਕੇ ਪ੍ਰੀਤ ਕਾਰ ਚੋਂ ਬਾਹਰ ਆਈ। ਦੋਵੇਂ ਮੰਗਾ ਸਿੰਘ ਨੂੰ ਲੱਭਣ ਲੱਗੇ।
ਹੋਰ ਬਰਾਤੀ ਵੀ ਕਾਰਾਂ 'ਚੋਂ ਬਾਹਰ ਆ ਗਏ। ਬਦਸ਼ਗਨੀ ਦੀ ਚਿੰਤਾ ਮਾਂ ਪੁੱਤ ਨੂੰ ਸਤਾਉਣ ਲੱਗੀ। ਚਾਨਣੀ ਰਾਤੇ ਚੰਨ ਦੇ ਕਾਲੇ ਬੱਦਲਾਂ ਓਹਲੇ ਹੋਣ ਵਰਗੇ ਹਾਲਾਤ ਬਣ ਗਏ। ਅਣਕਿਆਸੀਆਂ ਗੱਲਾਂ ਬਰਾਤੀਆਂ ਦੇ ਚੇਤਿਆਂ 'ਚੋਂ ਉੱਭਰਨ ਲੱਗੀਆਂ। ਅਚਾਨਕ ਸੜਕ ਤੇ ਖੜ੍ਹਿਆਂ ਸ਼ਿੰਦੇ ਦੀ ਨਜ਼ਰ ਕੰਧ ਦੇ ਉੱਪਰੋਂ ਘਰ ਦੇ ਅੰਦਰ ਪਈ। ਨੁੱਕਰ ਵਾਲੇ ਕਮਰੇ 'ਚੋਂ ਅਧਰੰਗ ਪੀੜਤ ਫੌਜੀ ਨੂੰ ਸੱਜੇ ਪਾਸੋਂ ਸੰਭਾਲਦੇ ਹੋਏ, ਆਪਣੇ ਖੱਬੇ ਮੋਢੇ ਦਾ ਆਸਰਾ ਦਿੰਦੇ ਹੋਏ ਬਾਹਰ ਨਿਕਲਦਾ ਡੈਡੀ ਉਸ ਨੂੰ ਦਿਸ ਪਿਆ। ਉਸਨੇ ਗੇਟ ਦੇ ਪੱਲੇ ਨੂੰ ਧੱਕਾ ਮਾਰਿਆ ਤੇ ਅੰਦਰ ਲੰਘ ਕੇ ਵੱਡੇ ਵੱਡੇ ਕਦਮ ਪੁੱਟਦਾ ਡੈਡੀ ਤੇ ਦਾਦੇ ਕੋਲ ਜਾ ਪੁੱਜਾ। ਬਿਨਾਂ ਕੋਈ ਸਵਾਲ ਕੀਤੇ ਉਸਨੇ ਦਾਦੇ ਦੀ ਖੱਬੀ ਬਾਂਹ ਫੜੀ ਤੇ ਆਪਣੇ ਸੱਜੇ ਮੋਢੇ ਨਾਲ ਦਾਦੇ ਦਾ ਭਾਰ ਸੰਭਾਲਿਆ ਤੇ ਪੋਲੇ-ਪੋਲੇ ਕਦਮ ਪੁੱਟਦਾ ਹੋਇਆ ਕਾਰਾਂ ਵੱਲ ਲੈ ਤੁਰਿਆ। ਲਿਮੋਜ਼ਿਨ 'ਚ ਬੈਠੀ ਪਿੰਕੀ ਨੇ ਸੀਟਾਂ ਵਿਹਲੀਆਂ ਕਰਕੇ ਦੋਹਾਂ ਨੂੰ ਬਿਠਾਇਆ ਤੇ ਨਾਲ ਦੀ ਤੀਜੀ ਸੀਟ ਤੇ ਪ੍ਰੀਤ ਨੂੰ ਬਿਠਾ ਦਿੱਤਾ। ਸਮੇਂ ਸਿਰ ਬਰਾਤ ਦੇ ਢੁਕਾਅ ਲਈ ਕਾਰਾਂ ਨੇ ਰਫ਼ਤਾਰ ਫੜ ਲਈ। ਆਪਣਿਆਂ ਦਾ ਭਾਰ ਆਪਣਿਆਂ ਦੇ ਮੋਢੇ ਹੀ ਝੱਲਦੇ ਨੇ। ਬਰਾਤੀਆਂ ਨੇ ਆਪਣੇ ਮਨਾਂ 'ਚ ਕਦੇ-ਕਦਾਈਂ ਉੱਠਦੇ ਰਹੇ ਸਵਾਲ ਦਾ ਜਵਾਬ ਆਪਣੀ ਅੱਖੀਂ ਤੱਕ ਲਿਆ ਸੀ। ਡੈਡੀ, ਸਿਵਾ ਤੇ ਕਦੋਂ ਦਾ ਮੱਚ ਗਿਆ, ਚਲੋ ਹੁਣ ਘਰ ਚੱਲੀਏ। ਸ਼ਿੰਦੇ ਵੱਲੋਂ ਝੰਜੋੜੇ ਜਾਣ ਤੇ ਮੰਗਾ ਸਿੰਘ ਨੂੰ ਲੱਗਿਆ ਜਿਵੇਂ ਲੰਮੀ ਨੀਂਦ 'ਚੋਂ ਜਾਗਿਆ ਹੋਵੇ। ਅੱਖਾਂ ਖੋਲ੍ਹੀਆਂ ਤਾਂ ਲੱਗਿਆ ਜਿਵੇਂ ਉਸਦੇ ਮੋਢਿਆਂ ਤੇ ਪਿਆ ਕਿੰਨਾ ਸਾਰਾ ਭਾਰ ਹਲਕਾ ਹੋ ਗਿਆ ਹੋਵੇ। ਸੋਟੀ ਫੜ ਕੇ ਉੱਠਿਆ ਤੇ ਸ਼ਿੰਦੇ ਦੇ ਪਿੱਛੇ ਘਰ ਨੂੰ ਤੁਰ ਪਿਆ। ਸੋ ਜੇਕਰ ਆਪਣਿਆਂ ਦੇ ਮੋਢੇ ਨਾਲ ਹੋਣ ਤਾਂ ਬੰਦਾ ਅਪਾਹਜ ਹੁੰਦਿਆਂ ਹੋਇਆਂ ਵੀ ਤਰੱਕੀ ਦੀਆਂ ਕਈ ਮੰਜ਼ਲਾਂ ਸਰ ਕਰ ਜਾਂਦਾ। ਤੁਹਾਡਾ ਇਸ ਕਹਾਣੀ ਬਾਰੇ ਕੀ ਖਿਆਲ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਿਸ ਤਰ੍ਹਾਂ ਦੀ ਲੱਗੀ ਕਹਾਣੀ? ਚੰਗੀ ਲੱਗੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇਕਰ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਤਾਂ। ਮਿਲਦੇ ਹਾਂ ਇਹੋ ਜਿਹੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਤੁਸੀਂ ਬਾਕੀ ਦੀਆਂ ਕਹਾਣੀਆਂ ਦਾ ਆਨੰਦ ਜ਼ਰੂਰ ਲੈਂਦੇ ਰਹੋ। ਧੰਨਵਾਦ।